ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤ ਨਾਥ ਮਹਾਰਾਜ ਕੀ ਜੈ। ਅੱਜ ਜੋ ਪਵਿੱਤਰ ਦਿਹਾੜਾ ਜਿਹੜਾ ਨਵ ਵਰਸ਼ ਮਹਾ ਇਸ਼ਨਾਨ ਜਿਹੜਾ ਹਰ ਸਾਲ ਹੀ ਪਾਵਨ ਵਾਲਮੀਕ ਤੀਰਥ ਤੇ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਵੱਲੋਂ ਔਰ ਧੂਣਾ ਸਾਹਿਬ ਟਰਸਟ ਵੱਲੋਂ ਔਰ ਸਤਿਗੁਰੂ ਗਿਆਨਨਾਥ ਆਸ਼ਰਮ ਵੱਲੋਂ ਸੰਤ ਮਹਾਰਾਜ ਗਿਰਧਾਰੀ ਨਾਥ ਜੀ, ਸੰਤ ਬਾਬਾ ਸੇਵਕ ਨਾਥ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਜਿਹੜਾ ਇਹ ਹਰ ਸਾਲ ਹੀ ਬੜਾ ਸ਼ੁਭ ਦਿਹਾੜਾ ਜਿਹੜਾ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਔਰ ਖਾਸ ਕਰਕੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਭਾਈ ਇਸ ਪਹਿਲੀ ਤਰੀਕ ਤੇ ਔਰ 31 ਤਰੀਕ ਨੂੰ ਜਿਹੜਾ ਦੂਰ ਦੁਰਾਡਿਆਂ ਤੋਂ ਸੰਗਤ ਰਾਤ ਆ ਜਾਂਦੀ ਹੈ। ਜਿਹੜੇ ਨੇੜੇ ਨੇੜੇ ਦੇ ਇਲਾਕੇ ਵਾਲੇ ਵੀ ਸੰਗਤਾਂ ਸਾਰਿਆਂ ਨੂੰ ਬੇਨਤੀ ਕਰਦੇ ਕਿ ਭਾਈ ਪਾਵਨ ਵਾਲਮੀਕ ਤੀਰਥ ਤੇ ਆਪਣੇ ਬੱਚਿਆਂ ਸਮੇਤ ਜਿਹੜਾ ਪਹਿਲੀ ਤਰੀਕ ਨੂੰ ਇਸ਼ਨਾਨ ਕਰਕੇ ਜਿਹੜਾ ਸਾਲ ਦੀ ਸ਼ੁਰੂਆਤ ਕਰਿਆ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕੀ ਨਾਮ?
ਅਮਨਦੀਪ।
ਇਹ ਅਮਨਦੀਪ ਬਾਜਵਾ ਜੀ ਜਿਹੜੇ ਸਤਿਗੁਰੂ ਮਹਾਰਾਜ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਫੋਟੋ ਦੇ ਨਾਲ ਜਿਹੜਾ ਨਵੇਂ ਸਾਲ ਦਾ ਕੈਲੰਡਰ ਜਿਹੜਾ ਰਿਲੀਜ਼ ਕੀਤਾ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਕਰੇ, ਤਰੱਕੀਆਂ ਬਖਸ਼ਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਭੀਮ, ਜੈ ਭਾਰਤ। ਅੱਜ ਨਵੇਂ ਸਾਲ ਦਾ ਜਿਹੜਾ ਕੈਲੰਡਰ ਰਿਲੀਜ਼ ਕੀਤਾ ਗਿਆ 2026 ਦਾ, ਇਹ ਭਗਵਾਨ ਵਾਲਮੀਕੀ ਜੀ ਦੇ ਤੀਰਥ ਸਥਾਨ ਤੇ ਸੰਤ ਮਲਕੀਤ ਨਾਥ ਜੀ ਵੱਲੋਂ। ਸੋ ਮੈਂ ਧੰਨਵਾਦ ਕਰਦਾ ਆ ਸੰਤ ਮਲਕੀਤ ਨਾਥ ਜੀ ਦਾ, ਜਿਨ੍ਹਾਂ ਨੇ ਅੱਜ ਪੋਸਟਰ ਰਿਲੀਜ਼ ਕੀਤਾ ਹੈ ਨਵੇਂ ਸਾਲ ਦਾ, ਤੇ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਜੈ ਵਾਲਮੀਕੀ, ਜੈ ਭੀਮ।
ਅਮਨਦੀਪ, ਤੇ ਕੈਲੰਡਰ ਦੇ ਵਿੱਚ ਤੁਹਾਡਾ ਪ੍ਰਾਪਰਟੀ ਐਡਵਾਈਜ਼ਰ ਦਾ ਕੰਮ ਹੈ ਇਹਦੇ ਵਿੱਚ ਜੀ?
ਹਾਂਜੀ।
ਕਿਹੜੀ ਜਗ੍ਹਾ?
ਸਾਡਾ ਪ੍ਰਾਪਰਟੀ ਐਡਵਾਈਜ਼ਰ ਦਾ ਕੰਮ ਹੈ। ਮੇਰੇ ਡੈਡੀ ਵੱਲੋਂ ਪ੍ਰੇਮ ਲਾਲ ਤੇ ਮੇਰੇ ਵੱਲੋਂ ਅਮਨਦੀਪ ਵੱਲੋਂ 88 ਫੁੱਟ ਮਜੀਠਾ ਰੋਡ ਤੇ ਪ੍ਰਾਪਰਟੀ ਡੀਲਰ ਦਾ ਸਾਡਾ ਆਫਿਸ ਹੈ ਜੀ।